ਚਵਾਈ ਦੀ ਬੜੀ ਘੈਂਟ ਆ ਨਾ।
ਚਵਾਈ ਵੀਰੇ ਇੱਕ ਨੰਬਰ ਆ ਜਮਾ।
ਆ ਬਾਹਲੀ ਮੋਟੀ ਆ ਚਵਾਈ ਗਰੀ ਓਏ।
ਹਾਂ ਜੀ ਹਾਂ।
ਆ ਥੋੜੀ ਵੀਹ ਕਰਕੇ ਕਰਾ ਦੇ ਚੈੱਕ ਸਮਾਰ ਕੇ, ਪਿਛਲਾ ਵੀ ਮਾਰ ਦੇ ਬਾਈ। ਚਵਾਈ ਦੀ ਐਨ ਆ ਗਈ, ਜਮਾ ਸ਼ਾਨਦਾਰ ਆ ਗਈ। ਬੱਚਾ ਵੀ ਚੋਲੂਗਾ ਯਾਰ 7-8 ਸਾਲ ਦਾ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਬਾਈ ਭਿੰਦੇ ਕੋਲੇ ਪਹੁੰਚੇ ਆ, ਪਿੰਡ ਠੂਲੇਵਾਲ, ਤਹਿਸੀਲ ਤੇ ਜ਼ਿਲ੍ਹਾ ਬਰਨਾਲਾ। ਤਿੰਨ ਵੱਛੀਆਂ ਦਿਖਾਵਾਂਗੇ ਬਾਈ ਕੋਲੇ। ਇੱਕ ਨੰਬਰ ਵਾਲੀ ਗੱਭਣ ਆ, ਲੱਗਦੀ ਆਇਆ ਜਿਵੇਂ ਬਾਜ਼ਾਰ ਲੱਗੇ ਜੇ ਖੜੀ ਹੁੰਦੀ ਆ। 2 ਨੰਬਰ ਤੇ ਆਇਰਸ਼ਾਇਰ ਦਿਖਾਵਾਂਗੇ ਤੇ ਇੱਕ ਦਿਖਾਵਾਂਗੇ ਬਲੈਕ ਵੱਛੀ, ਕ੍ਰੋਸ ਅੰਗ ਦੇ ਵਿੱਚ 45 ਡਿਗਰੀ ਚੱਲਣ ਵਾਲੀ ਵੱਛੀ ਆ। ਬੌਲਾ ਬਾਈ ਕਹਿੰਦਾ ਬੌਲਾ ਲਾ ਲਿਓ, ਦੁੱਧ ਲਾ ਲਿਓ, ਚੰਗਾ ਤਿਆਰੀ ਆ ਉਹਦੇ ਕੋਲੇ। ਸ਼ੁਰੂਆਤ ਆ ਜਿਹੜੀ, ਸ਼ੁਰੂਆਤ ਕਰਾਂਗੇ ਇੱਧਰਲੇ ਪੱਖ ਤੋਂ ਕਰੀ, ਆਹ ਵੱਛੀ ਤੋਂ ਸ਼ੁਰੂ ਕਰਾਂਗੇ ਤੇ ਬਾਕੀ ਬਾਈ ਨਾਲ ਕਰਾ ਦੇਣਾ ਗੱਲਬਾਤ। ਹੋਰ ਬੰਦੇ ਕਿਵੇਂ ਆ?
ਵਧੀਆ ਬਈ ਵਧੀਆ, ਵਧੀਆ ਜੀ ਵਧੀਆ।
ਚੜ੍ਹਦੀ ਕਲਾ। ਆ ਨੰਬਰ ਬੋਲ ਦਿਓ ਜੀ।
ਨੰਬਰ ਵੀਰੇ 9465 03134।
ਹਾਂਜੀ, ਇੱਥੋਂ ਕਰ ਲਈ ਸ਼ੁਰੂ।
ਹਾਂ ਕਰ ਲਓ ਜੀ।
ਆ ਜਾ ਚੋਬਰਾ ਤੋਰ ਖੋਲ ਕੇ। ਸੂਆ ਕਿਹੜਾ ਸੂੰਦੀ ਆ ਬੰਦੇ?
ਦੂਜਾ ਸੂਆ ਵੀਰੇ।
ਸੂਆ ਦੂਜਾ। ਹਾਈਟ ਆ ਗਈ, ਆਪਾਂ ਕਹਿ ਸਕਦੇ ਹਾਂ ਜਿਵੇਂ ਜਰਸੀਆਂ ਦੀ ਹੁੰਦੀ ਆ ਨਾ, ਮੀਡੀਅਮ ਚ ਆ ਗਈ।
ਹਾਂ ਜੀ ਮੀਡੀਅਮ।
ਪਰ ਇੱਕ ਕਮਾਲ ਦੀ ਗੱਲ ਇਹ ਚ ਇਹ ਆ ਵੀ ਜਿੱਡਾ ਇਹਦਾ ਕੱਦ ਆ ਬੰਦੇ, ਓਡੀ ਲੇਵੇ ਵਾਲਾ ਸਿਸਟਮ ਆ ਨਾ।
ਓਡਾ ਹੀ ਲੇਵਾ ਜੀ। ਹਾਂ ਜੀ ਹਾਂ।
ਗਰਮੀ ਗੁਰਮੀ ਤਾਂ ਨਹੀਂ ਮੰਨਦੀ,
ਨਾ ਗਰਮੀ ਭੋਰਾ ਵੀ ਨਹੀਂ ਮੰਨਦੀ ਜੀ। ਜੇ ਇਹਨੇ ਗਰਮੀ ਮੰਨੀ ਫੇਰ ਤਾਂ ਕਿਹੜੀ ਮੰਨਣੀ ਹੈ ਨਹੀਂ।
ਗਰਮੀ ਮੰਨਣ ਵਾਲੀ ਆਈਟਮ ਹੈ ਨਹੀਂ ਹਨਾ।
ਹਾਂ ਜੀ ਹਾਂ।
ਮੱਖੀ ਚੀਨੀ ਜੀ ਆ ਗਈ ਹੈ ਨਾ, ਕ੍ਰੋਸ ਅੰਗ ਚ ਆ ਗਈ।
ਮੱਖੀ ਚੀਨੀ ਜੀ ਕਰਾਓ ਸੰਗ।
ਘੁਮਾ ਦੇ ਕੇਰਾਂ ਹੋਰ ਚੋਬਰਾ ਇਹਨੂੰ।
ਠੰਡੀ ਸੀਲ ਬਥੇਰੀ ਆ, ਚਾਹੇ ਕੋਈ ਥੱਲੇ ਜਿਵੇਂ ਮਰਜ਼ੀ ਬੈਠਾ ਰਹੇ।
ਠੀਕ ਆ, ਸੁਭਾਅ ਦੀ ਠੰਡੀ ਬਿਲਕੁਲ ਆ।
ਹਾਂ ਜੀ ਜਮਾ ਠੰਡੀ।
ਸੁਭਾਅ ਦੀ ਬਾਈ ਕਹਿੰਦਾ ਠੰਡੀ ਆ। ਇਹਦੀਆਂ ਕਈ ਖਾਸੀਅਤਾਂ ਨੇ। ਇੱਕ ਤਾਂ ਸੱਜਣੋਂ ਗਰਮੀ ਨਹੀਂ ਮਨਾਉਂਦੀ, ਦੂਜੇ ਨੰਬਰ ਤੇ ਦੁੱਧ ਮੱਝਾਂ ਵਰਗਾ ਪਾ ਦੂਗੀ, ਤੀਜੇ ਨੰਬਰ ਤੇ ਜਗ੍ਹਾ ਘੱਟ ਰੋਕੂਗੀ।
ਹਾਂ ਜੀ ਹਾਂ।
ਥੋੜੀ ਜਗ੍ਹਾ 'ਚ ਖੜ ਕੇ ਚੰਗੀ ਚੰਗੀ ਪੈਦਾਵਾਰ ਦਊਗੀ ਥੋੜੀ ਜਗ੍ਹਾ 'ਚ।
ਪੈਦਾਵਾਰ ਦੇਊ। ਹਾਂ ਜੀ ਹਾਂ।
ਕਿੰਨਾ ਕੁ ਦੁੱਧ ਪਾ ਸਕਦੀ ਆ ਬੰਦੇ?
ਦੁੱਧ ਤਾਂ ਬਾਈ ਹੁਣ ਇਹ ਆਪ ਹੀ ਦੱਸੂ ਮੂੰਹੋਂ ਕਿੰਨਾ ਦੱਸਦੇ ਆ, ਦੁੱਧ ਤਾਂ ਦੇ ਦੂ 18 17 ਕਿਲੋ।
ਠੀਕ ਹੈ ਗੱਲ।
ਹਾਂ ਜੀ ਹਾਂ।
ਸੁਭਾਅ ਦੀ ਠੰਡੀ, ਹੱਥ ਉੱਥ ਮਰਵਾਉਂਦੀ ਆ ਲੇਵੇ ਤੇ।
ਸੁਭਾਅ ਠੰਡੀ ਆ ਬਾਈ, ਲੈ ਜਿਵੇਂ ਮਰਜ਼ੀ ਬੈਠਾ ਰਹੋ, ਕੋਈ ਚੱਕਰ ਹੀ ਨਹੀਂ।
ਠੀਕ ਹੈ ਗੱਲ। ਹਾਂ ਵਾ ਗਰਮ ਗੁਰਮ ਵਾਲਾ ਸੀਨ ਨਹੀਂ ਹੈਗਾ ਨਾ।
ਹਾਂ ਕੋਈ ਗਰਮ ਗਰਮ ਦਾ ਚੱਕਰ ਹੀ ਨਹੀਂ।
ਆ ਗਈ ਕ੍ਰੋਸ ਅੰਗ 'ਚ, ਪਰ ਲੇਵਾ ਬਹੁਤ ਸ਼ਾਨਦਾਰ ਲੇਵਾ ਬਣਾਊਗੀ।
ਆ ਗਈ ਕਰੋ ਸੰਗ ਲੇਵਾ ਬਥੇਰਾ, ਲੈ ਮਰਜ਼ੀ ਬੈਠਾ।
ਥਣ ਹੱਥੀ ਚਵਾਈ ਵਾਲਾ, ਮੁੱਠੀ ਵਾਲਾ।
ਥਾਂ ਹੱਥੀ ਚ ਬਾਈ ਵਾਲਾ ਮੋਟਾ ਥਾਂ ਬੋਲਿਆ।
ਪੈਸੇ ਬੰਦੇ ਕਿੰਨੇ ਲੈ ਲਾਂਗੇ ਇਹਦੇ ਆਪਾਂ?
ਪੈਸੇ ਦਾ ਦੇਣ ਲੈਣ 52,000 ਰੁਪਏ ਸਿਰਫ।
ਸਿਰਫ ਜੇ ਜੋੜਾ ਪਾ ਲਿਆ ਕਿਸੇ ਨੇ ਕਰ ਦਾਂਗੇ ਫਿਰ 50 ਨੂੰ।
ਜੋੜਾ ਫਿਰ ਹੋਰ ਘੱਟ ਕਰ ਦਾਂਗੇ ਮਾੜਾ ਮੋਟਾ। ਹਾਂ ਜੀ 50 ਨੂੰ ਤਾਂ ਨਹੀਂ, ਹੁਣ ਵੱਧ ਉੱਤੇ ਕਰ ਦੇ ਵੀ, ਬਸ ਉੱਤੇ ਕਰਾਂਗੇ ਥੋੜੀ ਜੀ।
ਹੈ ਅੱਛਾ, 50 ਤੋਂ ਉੱਤੇ ਕਰਨੀ ਆ ਪਿੰਦਾ ਕਹਿੰਦਾ ਜੋੜੇ 'ਚ।
ਹਾਂ ਜੀ ਹਾਂ।
ਬਾਕੀ ਰੇਟ ਬਾਈ ਦੇ ਫਿਕਸ ਫਿਕਸ ਜੀ ਕਰਾ ਕੇ ਜਾਊਂਗਾ ਮੈਂ, ਬਿਲਕੁਲ ਲੈਣ ਦੇਣ ਵਾਲੇ ਰੇਟ ਹੀ ਕਰਾਉਂਦਾ, ਜ਼ਿਆਦਾ ਵੱਡਾ ਸਿਸਟਮ ਨਹੀਂ ਹੁੰਦਾ।
ਹਾਂ ਲੈਣ ਦੇਣ ਵਾਲੀ ਕਰਾਂਗੇ ਵੀਰੇ, ਛੋਟ ਛੱਪੇ ਵਾਲੀ।
ਤੇ ਹੁਣ ਗਹਿਰੀ 2 ਨੰਬਰ ਵਾਲੀ ਤੇ ਮਾਰ, ਇਹਦੇ ਨਾਲ ਵੱਛੀ ਆ ਗਈ ਲਾਲ ਜੇ ਕਲਰ ਦੀ, ਜਰਸੀ 'ਚ ਪੈਂਦੀ ਆ, ਉਹ ਖੜੀ ਆ ਸਾਹਮਣੇ। ਇਹ ਆਪ ਆ ਗਈ ਆਇਰਸ਼ਾਇਰ ਵਾਲੇ ਪੱਖ।
ਹਾਂ ਜੀ, ਜਰਸੀ ਵੱਛੀ ਆ ਪਿੱਛੇ ਵੀਰੇ।
ਆ ਪਿੱਛੇ ਆ ਗਈ ਜਰਸੀ ਵੱਛੀ, ਆਪ ਆਇਰਸ਼ਾਇਰ 'ਚ ਦੋ ਸ਼ੌਕ ਪੂਰੇ ਕਰ ਦੂਗੀ। ਸੂਆ ਕਿਹੜਾ ਪੈਂਦੇ ਦਾ?
ਸੂਆ ਦੂਜਾ ਵੀਰੇ ਹੈ, ਥੋੜੀ ਫਿੱਕੀ ਆ।
ਠੀਕ ਹੈ ਗੱਲ।
ਹਾਂ
ਆ ਸੂਆ ਦੂਜਾ, ਥੋੜੀ ਜਿਹੀ ਲਿੱਸੀ ਜ਼ਰੂਰ ਆ ਉੱਤੋਂ ਹਨਾ।
ਹਾਂਜੀ ਜਾਤ ਨਾਲ ਚੰਗੀ ਹੈ ਜੀ।
ਆ ਪਰ ਜਾਤ ਨਸਲ ਚੰਗੀ ਆ ਇਹਦਾ। ਕਦੋਂ ਦੀ ਸੂਈ ਆ?
ਇਹਨੂੰ ਵੀਰੇ ਹੋ ਗਏ 5 ਦਿਨ ਸੂਈ ਨੂੰ।
5 ਦਿਨ।
ਹਾਂਜੀ ਨਾੜੂਆ ਨਾਲਾ ਬੱਚੇ ਦੇ ਦਿਖਾ ਦਿਆਂਗੇ ਆਪਾਂ ਬਾਈ।
ਠੀਕ ਹੈ ਜੀ। ਆ ਨਾਲ ਵੱਛੀ ਆ, 5 ਦਿਨਾਂ ਦੀ ਸੂਈ ਕੋਲੇ ਦੁੱਧ ਕਹਿ ਲਈਏ ਕਿੰਨਾ ਕਹਾਂਗੇ?
13 ਕਿਲੋ ਆਈ, 14 ਵੀ ਹੋ ਸਕਦਾ 13 ਵੀ ਹੈ।
13 ਹੈਗਾ ਹੁਣ,
ਇਹਦੀ 13 ਮੰਨ ਕੇ ਲੈ ਲੈ, 14 ਹਾਂ 13 ਮੰਨ ਕੇ ਆ ਲੈ।
13 ਮੰਨ ਕੇ ਆ ਜੇ ਭਰਾ, ਚੋਣ ਚਵਾਉਣ ਦੀ ਸ਼ੁੱਧ।
ਚੋਣ ਚੋਣ ਇੱਕ ਨੰਬਰ ਆ ਜੀ, ਕੋਈ ਠੰਡੀ ਸੀਲ ਬਥੇਰੀ ਆ, ਕੋਈ ਚੱਕਰ ਹੀ ਨਹੀਂ।
ਠੀਕ ਆ। ਆ ਸੁਭਾਅ ਦੀ ਆ ਗਈ ਠੰਡੀ ਸੀਲ ਤੇ ਹੋਈ ਬਾਈ ਬੰਦੇ ਨੂੰ ਮਾੜਾ ਜਿਹਾ। ਆ ਦੁੱਧ 14 13 ਲੀਟਰ।
13 ਲੀਟਰ ਮੰਨ ਕੇ ਲੈ ਜੇ ਵੀਰੇ।
ਠੀਕ ਆ। ਨਾਲ ਆ ਗਈ ਵੱਛੀ।
ਨਾਲ ਵੀ ਜਰਸੀ ਵੱਛੀ ਆ।
ਪੈਸੇ ਕਿੰਨੇ ਲਵਾਂਗੇ ਬੰਦੇ?
ਪੈਸੇ ਵੀਰੇ ਦਾ ਬਸ 47,000 ਰੁਪਇਆ।
47।
ਹਾਂਜੀ।
ਮਾਨਤਾਨ ਮਾਨਤਾਨ ਬਾਈ ਕਹਿੰਦਾ 47,000 ਚੋਂ ਵੀ ਕਰ ਦਿਆਂਗੇ।
ਮਾਨਤਾਨ ਕਰ ਦਾਂਗੇ ਜੀ।
ਤੇ ਆਹ ਬੱਚੀ ਆ ਗਈ ਨਾਲ ਇਹਦੇ, ਜਰਸੀ ਚ ਪੈਂਦੀ ਆ।
ਆਹ ਬੱਚੀ ਜਰਸੀ ਬੱਚੀ ਆ।
ਬੱਚੀ ਬਹੁਤ ਸ਼ਾਨਦਾਰ ਆ ਗਈ ਤੇ 5-7 ਦਿਨਾਂ ਦੀ ਸੂਈ ਆ ਗਈ।
ਨਾੜੂ ਵੀ ਟੁੱਟਿਆ ਹੋਇਆ ਹੈਗਾ ਨਾਲ ਅਸੀਂ।
ਠੀਕ ਹੈ ਗੱਲ।
ਹਾਂਜੀ ਹਾਂ, ਦੁੱਧ ਮੰਨ ਲਓ ਕੋਈ ਚਾਹੇ ਬੋਲਾ ਮੰਨ ਲੇ।
13 ਲੀਟਰ ਬੋਲਾ ਬਾਈ ਕਹਿੰਦਾ ਹਾਲ ਫਿਲਹਾਲ ਹਾਜ਼ਰ ਆ। ਤੇ ਹੁਣ ਮਾਰਦੇ ਕਰੀ 3 ਨੰਬਰ ਵਾਲੀ ਬੱਚੀ ਤੇ ਨਾਲ ਉਹਦੇ ਵੀ ਬੱਚੀ ਆ ਬਹੁਤ ਕਮਾਲ ਦੀ।
ਉਹਦੇ ਬੱਚੇ ਵੀ
ਤੇ ਆਪ ਬੱਚੀ ਐ ਸਮਝ ਲਓ ਵੀ 45 ਡਿਗਰੀ ਚੱਲਣ ਵਾਲੀ ਆ ਗਈ।
ਆ ਨਾੜੂ ਇਹਦੇ ਵੀ ਨਾਲ ਆ।
ਠੀਕ ਹੈ ਗੱਲ। ਤੋਰ ਦੇ ਬਈ ਇਹਨੂੰ। ਇਹ ਕਿੰਨੇ ਕੁ ਦਿਨ ਦੀ ਸੂਈ ਆ?
ਇਹਨੂੰ ਵੀ ਅੱਜ ਚੌਥਾ ਦੇਣਾ।
ਆ ਇਹ ਤਾਂ ਮਜ਼ਬੂਤ ਆ ਬਾਲੀ ਹੈ ਨਾ।
ਹਾਂ ਜੀ ਹਾਂ।
ਅੰਗਾਂ ਪੈਰਾਂ ਦੀ ਕਰ ਲਈ ਆਪਾਂ, ਲੈਗ ਸਕੋਰ ਦੀ, ਆਰਡਰ ਦੀ ਗੱਲ ਕਰ ਲਈਏ।
ਹਾਂ ਜੀ ਹਾਂ। ਬਾਕੀ ਵੀਰੇ ਖਾਲੀ ਕਰੀ ਹੋਈ ਆ ਸੁਬਾਹ ਦੀ।
ਠੀਕ ਹੈ ਗੱਲ।
ਹਾਂਜੀ ਹਾਂ।
ਆ ਖਾਲੀ ਬਾਈ ਕਹਿੰਦਾ ਕੀਤੀ ਹੋਈ ਆ। ਇੱਥੋਂ ਨੇੜਿਓਂ ਜੇ ਫੜ ਕੇ ਲਿਆ ਚੋਬਰਾ, ਫੇਸ ਕਰ ਦੇ ਇਧਰਲੇ ਬੰਨੇ। ਫੇਸ ਕੁਆਲਿਟੀ, ਫੇਸ ਕੁਆਲਿਟੀ ਘੁਮਾ ਦੇ, ਘੁਮਾ ਦੇ, ਘੁਮਾ ਦੇ, ਇੱਥੋਂ ਘੁਮਾ ਦੇ, ਇੱਥੋਂ ਮਾਰੀ ਗਰੀ ਫੇਸ ਕੁਆਲਿਟੀ ਦੇ ਕੈਮਰਾ।
ਤੇ ਜਰਸੀ ਚ ਕ੍ਰਾਸ ਪੈਂਦੀ ਆ ਵੀਰੇ।
ਜਰਸੀ ਕ੍ਰਾਸ ਅੰਗ ਚ ਆ ਗਈ ਬਾਈ ਕਹਿੰਦਾ, ਆ ਗਈ ਬਲੈਕ ਕਲਰ ਚ। ਨਾੜਾਂ ਦਿਖਾ ਆਰਡਰ ਤੇ, ਇੱਥੋਂ ਦਿਖਾ ਨਾੜਾਂ ਨੂੜਾਂ ਦਾ ਰੱਸੇ ਬਣੇ ਪਏ ਆ ਨਾ।
ਹਾਂ ਹਾਂ ਜੀ ਹਾਂ, ਨਾੜਾਂ ਨੂੜਾਂ ਬਹੁਤ ਨੇ ਜੀ।
ਇਹ ਲਿਆ ਲਿਆ ਇਧਰਲੇ ਬੰਨੇ ਦਿਖਾ ਗਰੀ।
ਬਾਕੀ ਚਵਾਈ ਚੂਈ ਬਹੁਤ ਚੰਗੀ ਹੈ ਜੀ।
ਕੁਆਲਿਟੀ ਬੱਚੀ ਦੀ ਬਹੁਤ ਟੌਪ ਦੀ ਕੁਆਲਿਟੀ ਆ ਗਈ। ਲੈਗ ਸਕੋਰ ਦੀ, ਬਾਡੀ ਵਾਲੇ ਪੱਖ ਤੋਂ ਤੇ ਆਰਡਰ ਵਾਲੇ ਪੱਖ ਤੋਂ ਗੱਲ ਕਰ ਲਈਏ, ਫੁੱਲ ਮਜ਼ਬੂਤ ਆ ਗਈ, ਐਨ ਫਿਰਦੀ ਆ ਫਸੀ ਜਮੀ।
ਹਾਂ ਜੀ ਹਾਂ, ਪੂਰੀ ਵਧੀਆ ਪਲੀ ਹੋਈ ਆ ਜੀ ਬੱਛੀ।
ਕਿੰਨਾ ਕੁ ਦੁੱਧ ਆ ਇਹਦੇ ਕੋਲ ਬੰਦੇ ਹੋਣਾ?
ਦੁੱਧ ਵੀਰੇ ਕਹਿਣ ਨੂੰ ਨਾ ਮਰਜ਼ੀ ਕਰੇ ਜਾਂਦੀ, 15 ਕਿਲੋ ਬੋਲਾ ਜੀ
15 ਕਿਲੋ ਬੋਲਾ ਹਾਜ਼ਰ ਹੈ।
ਹਾਜ਼ਰਾ।
ਕਿੰਨਾ ਕੁ ਦੁੱਧ ਪਾ ਸਕਦੇ ਆ?
ਦੁੱਧ ਇਹ ਵੀਰੇ 20 ਦੇ ਲਗਭਗ ਪਹੁੰਚ ਜੂ। 19 ਮੱਝਾਂ ਵਰਗਾ ਦੁੱਧ ਹੋਈ ਚਿੱਟਾ।
ਮੱਝਾਂ ਵਰਗਾ ਆ ਹੋਈ ਬਾਈ। ਸਾਈਡ ਤੇ ਇੱਥੋਂ ਦਿਖਾ ਗਿਆ ਸ਼ਕੀਨ ਸ਼ਕੂਨ ਕਿੰਨੀ ਆ, ਬਿਲਕੁਲ ਨਵੇਂ ਹਾਣ ਚ ਆ ਗਈ।
ਬੱਚਾ ਲਾ
ਤੇ ਬਾਕੀ ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦਿੰਦੇ, ਕੋਈ ਦਿੱਕਤ ਨਹੀਂ।
ਲਾ ਲਾ ਬੱਚਾ, ਬੱਚਾ ਲਾ ਕੇ ਧਾਰਾਂ ਮਾਰ ਕੇ ਦਿਖਾ।
ਲਾ ਬੱਚਾ ਬਈ ਇਹਦਾ। ਪੈਸੇ ਪਿੰਦੇ ਦੇ?
ਪੈਸੇ ਦਾ 62,000 ਰੁਪਏ ਵੀਰੇ।
ਇਹਦਾ 62,000 ਮੰਗਿਆ, 14-15 ਕਿਲੋ ਬੋਲਾ ਹਾਜ਼ਰ ਆ, ਬਿਨਾਂ ਨਿਆਣੇ ਤੋਂ ਖੜਦੇ ਆ।
62,000 ਰੁਪਏ। ਬੋਲਾ 15 ਕਿਲੋ ਜੀ, ਬਿਨਾਂ ਨਿਆਣੇ ਤੋਂ। ਪਿਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ, ਕੋਈ ਚੱਕਰ ਨਹੀਂ।
ਠੀਕ ਹੈ ਗੱਲ, ਸੁਭਾਅ ਦੀ ਠੰਡੀ ਆ।
ਸੁਭਾਅ ਹੀ ਠੰਡੀ ਹੈ ਜੀ।
ਘਰ ਬਾਈ ਚਵਾਈ ਸ਼ੁਰੂ। ਆ ਚਵਾਈ ਦੀ ਬੜੀ ਘੈਂਟ ਆ ਨਾ,
ਚਵਾਈ ਵੀਰੇ ਇੱਕ ਨੰਬਰ ਆ ਜਮਾ।
ਆ ਬਾਲੀ ਮੋਟੀ ਆ ਚਵਾਈ ਕਰੀ ਆ।
ਹਾਂ ਜੀ ਹਾਂ।
ਥੋੜੀ ਵਿਊ ਕਰਕੇ ਕਰਾ ਦੇ ਚੈੱਕ ਮਾਰ ਕੇ, ਪਿਛਲਿਆਂ ਚ ਵੀ ਮਾਰ ਦੇ ਬਾਈ। ਚਵਾਈ ਦੀ ਐਨ ਆ ਗਈ, ਜਮਾ ਸ਼ਾਨਦਾਰ ਆ ਗਈ। ਬੱਚਾ ਵੀ ਚੋਲੂਗਾ ਯਾਰ 7-8 ਸਾਲ ਦਾ, ਐਦਾਂ ਦੀ ਚਵਾਈ ਲੱਗੀ ਆ ਬੱਚੀ ਨੂੰ।
ਹਾਂ ਜੀ ਹਾਂ, ਬਹੁਤ ਖੋਖੀ, ਬਹੁਤ ਵਧੀਆ ਮੋਟੀ ਚਵਾਈ ਹੈ ਜੀ।
ਆ ਇਹਦਾ ਬਾਈ ਕਹਿੰਦਾ ਲੈਣਾ 62,000 ਰੁਪਿਆ। ਤੇ ਹੁਣ ਆ ਜਾ ਕਰੀ ਇੱਧਰਲੇ ਬੰਨੇ ਆਇਰਸ਼ਇਰ ਦੀਆਂ ਵੀ ਮਾਰ ਦੇ ਧਾਰਾਂ। ਘਰ ਇੱਧਰਲੇ ਬੰਨੇ ਨੂੰ
ਲਾ ਦੇ ਅਗਲਾ ਬੱਚਾ ਮਾੜਾ ਜਿਹਾ ਅਗਲਾ।
ਇਹ ਦਿਖਾ ਦੇ ਬੱਚੀ ਲੱਗਦੀ, ਇੱਥੋਂ ਦਿਖਾ ਦੇ ਬੱਚੀ, ਇਹਦੀ ਵੀ ਫੁੱਲ ਲਾਈਟ ਵਾ। ਆ ਚਵਾਈ ਸੱਜਣੋ ਆਇਰਸ਼ਇਰ ਦੀ ਵੀ ਚੈੱਕ ਕਰ ਸਕਦੇ ਹੋ, ਚਵਾਈ ਦੀ ਇਹ ਵੀ ਫੁੱਲ ਫੋਕੀ ਆ ਗਈ। ਐਂ ਦਿਖਾ ਦੇ ਮਾਰ ਕੇ, ਅਗਲੇ ਥਣਾਂ 'ਚ ਵੀ ਮਾਰ ਦੇ ਚੋਬਰਾ ਕਿਰਾਂ ਹੋਰ। ਚਵਾਈ ਦੀ ਘੈਂਟ ਹੈਗੀ ਹੈ ਨਾ।
ਚਵਾਈ ਪੂਰੀ ਵਧੀਆ ਜੀ।
ਇਹਦਾ ਕਿੰਨਾ ਰੇਟ ਦੱਸਿਆ?
ਇਹਦਾ 47,000 ਪਹਿਲਾਂ।
ਇਹਦਾ ਬਾਈ ਕਹਿੰਦਾ ਲੈ ਲਾਂਗੇ 47,000 ਰੁਪਿਆ। ਤੇ ਨੰਬਰ ਬੋਲ ਦਿਓ ਜੀ।
ਨੰਬਰ ਵੀ 94649 03134, ਪਿੰਡ ਠੁੱਲੇਵਾਲ, ਜ਼ਿਲ੍ਹਾ ਤੇ ਤਹਿਸੀਲ ਤੇ ਜ਼ਿਲ੍ਹਾ ਬਰਨਾਲਾ।
ਹਾਂਜੀ। ਆ ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ। ਤਿੰਨ ਤੋਹਫੇ ਦਿਖਾਤੇ ਤੁਹਾਨੂੰ, ਜਿਹੜਾ ਵੀ ਪਸ਼ੂ ਪਸੰਦ ਆਉਂਦਾ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਖਰੀਦ ਕੇ ਲੈ ਜਿਓ। ਧੰਨਵਾਦ ਜੀ।